ਕਦੇ ਸੋਚਿਆ ਹੈ, ਅਗਰ ਮੈਂ ਇਹ ਗੱਲਾਂ ਵੀਹ ਸਾਲ ਦੀ ਉਮਰ ਵਿੱਚ ਹੀ ਸਮਝ ਲੈਂਦਾ ਤਾਂ ਅੱਜ ਮੇਰੀ ਜ਼ਿੰਦਗੀ ਕੁਝ ਹੋਰ ਹੀ ਹੁੰਦੀ? ਪਰ ਅਕਸਰ ਅਸੀਂ ਇਹ ਗੱਲਾਂ ਬਹੁਤ ਦੇਰ ਨਾਲ ਸਮਝਦੇ ਹਾਂ। ਅੱਜ ਮੈਂ ਤੁਹਾਨੂੰ ਉਹ ਪੰਜ ਜ਼ਰੂਰੀ ਗੱਲਾਂ ਦੱਸਣ ਲੱਗਾ ਹਾਂ ਜੋ ਹਰ ਨੌਜਵਾਨ ਨੂੰ ਵੀਹ ਸਾਲ ਦੀ ਉਮਰ ਵਿੱਚ ਪਤਾ ਹੋਣੀਆਂ ਚਾਹੀਦੀਆਂ ਨੇ। ਤੇ ਦੋਸਤੋ, ਸ਼ੁਰੂ ਕਰਦੇ ਹਾਂ ਤੇ ਤੁਸੀਂ ਵੇਖਦੇ ਹੋ Josh Punjabi. ਅਗਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕੀ ਪਤਾ ਕਿਹੜੀ ਵੀਡੀਓ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਤੇ ਸਟੈਪ ਇੱਕ, ਸਮਾਂ ਬਹੁਤ ਕੀਮਤੀ ਹੁੰਦਾ ਹੈ। ਵੀਹ ਸਾਲ ਦੀ ਉਮਰ ਵਿੱਚ ਅਸੀਂ ਜ਼ਿਆਦਾ ਸਮਾਂ ਫੋਨ, ਗੇਮਾਂ, ਵੀਡੀਓ ਅਤੇ ਫਾਲਤੂ ਦੋਸਤਾਂ 'ਚ ਖਰਾਬ ਕਰ ਦਿੰਦੇ ਹਾਂ। ਪਰ ਯਾਦ ਰੱਖੀ, ਪੈਸਾ ਮੁੜ ਕਮਾ ਲੈਣਾ, ਪਰ ਬੀਤਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਜੇ ਤੂੰ ਅੱਜ ਆਪਣਾ ਸਮਾਂ ਜਾਇਆ ਕਰੇਗਾ ਤਾਂ ਕੱਲ ਤੈਨੂੰ ਹੀ ਪਛਤਾਉਣਾ ਪਏਗਾ। ਨੰਬਰ ਦੋ, ਲਕਸ਼ ਦੋਸਤਾਂ ਤੋਂ ਵੱਡਾ ਹੁੰਦਾ ਹੈ। ਕਈ ਵਾਰੀ ਅਸੀਂ ਦੋਸਤਾਂ ਕਰਕੇ ਗਲਤ ਰਾਸਤੇ ਤੇ ਚੱਲ ਪੈਂਦੇ ਹਾਂ, ਪਰ ਸੱਚਾ ਦੋਸਤ ਉਹ ਨਹੀਂ ਜੋ ਤੈਨੂੰ ਮੌਜਾਂ ਕਰਾਵੇ। ਸੱਚਾ ਦੋਸਤ ਉਹ ਹੈ ਜੇ ਤੈਨੂੰ ਜ਼ਿੰਦਗੀ 'ਚ ਅੱਗੇ ਵਧਾਵੇ। ਜੇ ਕੋਈ ਦੋਸਤ ਤੇਰੀ ਮਿਹਨਤ ਰੋਕਦਾ ਹੈ ਤਾਂ ਉਹ ਤੇਰਾ ਦੋਸਤ ਨਹੀਂ ਹੋ ਸਕਦਾ। ਗੱਲ ਨੰਬਰ ਤਿੰਨ, ਕੋਈ ਇੱਕ ਹੁਨਰ, ਸਕਿੱਲ ਜ਼ਰੂਰ ਸਿੱਖ। ਸਿਰਫ ਡਿਗਰੀ ਹੋਣਾ ਕਾਫੀ ਨਹੀਂ ਹੁੰਦਾ। ਜੇ ਤੂੰ ਕੋਈ ਇੱਕ ਹੁਨਰ ਜਿਵੇਂ ਕਿ ਵੀਡੀਓ ਐਡੀਟਿੰਗ, ਬੋਲਣ ਦੀ ਕਲਾ, ਮਿਊਜ਼ਿਕ, ਬਿਜ਼ਨਸ, ਕੋਡਿੰਗ, ਇਹਨਾਂ ਵਿੱਚੋਂ ਕੋਈ ਵੀ ਇੱਕ ਚੀਜ਼ ਵੀਹ ਸਾਲ ਦੀ ਉਮਰ ਵਿੱਚ ਸਿੱਖ ਲੈਂਦਾ ਹੈ ਤਾਂ ਤੀਹ ਸਾਲ ਦੀ ਉਮਰ ਵਿੱਚ ਤੂੰ ਕਾਮਯਾਬ ਹੋ ਸਕਦਾ ਹੈ। ਹੁਨਰ ਸਿੱਖ, ਦਿਖਾਵਾ ਨਹੀਂ। ਸਟੈਪ ਨੰਬਰ ਚਾਰ, ਡਰਨਾ ਛੱਡ ਦੇ। ਅਸੀਂ ਅਕਸਰ ਸੋਚਦੇ ਹਾਂ ਲੋਕ ਕੀ ਕਹਿਣਗੇ, ਪਰ ਲੋਕਾਂ ਦਾ ਹਮੇਸ਼ਾ ਕੁਝ ਨਾ ਕੁਝ ਕਹਿਣਗੇ ਹੀ। ਜੇ ਤੂੰ ਡਰਦਾ ਰਹੇਗਾ ਤਾਂ ਕੁਝ ਵੀ ਹਾਸਲ ਨਹੀਂ ਕਰ ਪਾਏਗਾ। ਆਪਣੇ ਆਪ ਤੇ ਯਕੀਨ ਕਰ, ਤੂੰ ਵੀ ਕੁਝ ਬਣ ਸਕਦਾ ਹੈ। ਸਟੈਪ ਨੰਬਰ ਪੰਜ, ਜੋ ਅੱਜ ਕਰੇਗਾ ਉਹੀ ਕੱਲ ਬਣੇਗਾ। ਅੱਜ ਦੀ ਮਿਹਨਤ ਹੀ ਤੇਰਾ ਭਵਿੱਖ ਬਣਾਉਂਦੀ ਏ। ਜੇ ਅੱਜ ਮਿਹਨਤ ਨਹੀਂ ਕੀਤੀ ਤਾਂ ਕੱਲ ਦੁੱਖ ਤਾਂ ਪੈਣਾ ਹੀ ਹੈ। ਵੀਹ ਸਾਲ ਦੀ ਉਮਰ ਸੁਨਹਿਰਾ ਮੌਕਾ ਹੁੰਦਾ ਹੈ, ਇਸ ਨੂੰ ਬਰਬਾਦ ਨਾ ਕਰ। ਤੇ ਆਖਰੀ ਦੇ ਵਿੱਚ ਬਸ ਇਹੀ ਕਹਿਣਾ ਚਾਹਾਂਗਾ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ Share ਕਰੋ, ਚੈਨਲ ਨੂੰ Subscribe ਕਰੋ, ਕਿਉਂਕਿ ਅਗਲੀ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇ ਤੂੰ ਚਾਹੇ ਤਾਂ ਅਗਲੇ ਮੈਸੇਜ ਵਿੱਚ ਮੈਂ ਤੈਨੂੰ ਇਹ ਵੀ।